ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜੋ ਕਿ ਪਰਮਪਿਤਾ ਪਰਮਾਤਮਾ ਤ੍ਰਿਕਾਲਦਰਸ਼ੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦਾ ਸੱਤ ਅਕਤੂਬਰ ਨੂੰ ਜੋ ਪਾਵਨ ਪ੍ਰਗਟ ਦਿਵਸ ਆ ਰਿਹਾ, ਉਸ ਦੇ ਸੰਬੰਧ ਵਿੱਚ ਆਪ ਸਭ ਦੇਸ਼ ਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਬਾਦ। ਔਰ ਜਿਹੜੀ ਸੱਤ ਅਕਤੂਬਰ ਨੂੰ ਉਹਦੇ ਸੰਬੰਧ 'ਚ ਜਿਹੜੀ ਛੇ ਤਰੀਕ ਅਕਤੂਬਰ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਸਮੂਹ ਬਾਲਮੀਕਨ ਸਮਾਜ, ਸਮੂਹ ਸੰਗਠਨ ਇਕੱਠੇ ਹੋ ਕੇ ਵਾਲਮੀਕੀ ਸਭਾ ਦੀ ਰਹਿਨੁਮਾਈ ਹੇਠ ਅੱਜ ਜਿਹੜੀ ਇਹ ਸ਼ੋਭਾ ਯਾਤਰਾ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ। ਇਹ ਔਰ ਜਿਹੜੀ ਸ਼ੋਭਾ ਯਾਤਰਾ ਵਾ, ਇਹ ਛੇ ਤਰੀਕ ਦਿਨ ਸੋਮਵਾਰ ਨੂੰ ਚਾਰ ਵਜੇ ਜਿਹੜੀ ਹੈ ਸ਼ਹੀਦ ਊਧਮ ਸਿੰਘ ਪਾਰਕ ਤੋਂ ਸ਼ੁਰੂ ਕੀਤੀ ਜਾਵੇਗੀ ਔਰ ਊਧਮ ਸਿੰਘ ਪਾਰਕ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਕੰਪਾ- ਅਹ ਕਮਾਲਪੁਰ ਚੌਂਕ, ਭਗਵਾਨ ਵਾਲਮੀਕੀ ਚੌਂਕ, ਫਿਰ ਨਰਾਇਣ ਨਗਰ, ਪ੍ਰਤਾਪ ਚੌਂਕ, ਇਹ ਹੁੰਦੇ ਹੋਏ ਕਣਕ ਮੰਡੀ, ਕਣਕ ਮੰਡੀ ਤੋਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਘੰਟਾ ਘਰ ਦੇ ਵਿੱਚ ਸਮਾਪਤ ਕੀਤੀ ਜਾਵੇਗੀ। ਔਰ ਇਸ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀ ਇਸ ਦੇ ਸੰਬੰਧ ਵਿੱਚ ਜੋ ਸਮੂਹ ਜਥੇਬੰਦੀਆਂ ਨੇ ਇੱਕ ਫੈਸਲਾ ਲਿਆ ਕਿ ਜਿਹੜਾ ਭਗਵਾਨ ਵਾਲਮੀਕੀ ਚੌਂਕ ਹੈਗਾ, ਜਿੱਥੇ ਪਰ- ਪਰਮਪਿਤਾ ਪਰਮਾਤਮਾ ਦੀ ਜਿਹੜੀ ਪ੍ਰਤਿਮਾ ਵਾ, ਉਸ ਨੂੰ ਖੂਬ ਫੁੱਲਾਂ ਦੇ ਨਾਲ ਸਜਾਇਆ ਜਾਵੇਗਾ ਔਰ ਉੱਥੇ ਇੱਕ ਸਪੈਸ਼ਲ ਸਟੇਜ ਲਗਾਈ ਜਾਵੇਗੀ, ਜਿੱਥੇ ਜਿੰਨੇ ਵੀ ਆਏ ਗਏ, ਜਿੰਨੇ ਵੀ ਸਾਡੇ ਵੀਆਈਪੀ, ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿੰਨੇ ਵੀ ਆਣਗੇ, ਉੱਥੇ ਸਨਮਾਨ ਸਮਾਰੋਹ ਜਿਹੜਾ ਕੀਤਾ ਜਾਵੇਗਾ। ਕੋਈ ਵੀ ਸਨਮਾਨ ਜਿਹੜਾ ਉਹਨਾਂ ਦਾ ਅਸੀਂ ਜਿਹੜੀ ਚੱਲਦੀ ਸ਼ੋਭਾ ਯਾਤਰਾ ਦੇ ਵਿੱਚ ਨਹੀਂ ਕਰਾਂਗੇ। ਔਰ ਇਹ ਸ਼ੋਭਾ ਯਾਤਰਾ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਇਸ ਸਾਲ ਵੀ ਜਿਹੜੀ ਹੈ ਬੜੇ ਧੂਮ-ਧਾਮ ਨਾਲ ਮਨਾਈ ਜਾਏਗੀ। ਔਰ ਸਾਡੀ ਸ਼ਾਸਨ ਔਰ ਪ੍ਰਸ਼ਾਸਨ ਨੂੰ ਅਪੀਲ ਆ ਵੀ ਉਸ ਦਿਨ ਵਾਸਤੇ ਖਾਸ ਤੌਰ ਤੇ ਜਿਹੜੀ ਪ੍ਰਬੰਧ ਪ੍ਰਬੰਧ ਵਾ, ਉਹ ਖਾਸ ਤੌਰ ਤੇ ਵਧੀਆ ਤਰੀਕੇ ਨਾਲ, ਸੁਚਾਰੂ ਢੰਗ ਨਾਲ ਕੀਤੇ ਜਾਣੇ ਚਾਹੀਦੇ, ਕਿਉਂਕਿ ਹਰ ਵਾਰ ਪ੍ਰਸ਼ਾਸਨ ਸਾਡੇ ਨਾਲ ਮੀਟਿੰਗ ਤਾਂ ਕਰ ਲੈਂਦਾ, ਪਰ ਕਰਕੇ ਉੱਤੇ ਖਰੇ ਨਹੀਂ ਉਤਰਦੇ। ਇਸ ਕਰਕੇ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ ਵੀ ਔਰ ਸ਼ਾਸਨ ਨੂੰ ਵੀ, ਅਸੀਂ ਜਲਦੀ ਜਿਹੜਾ ਅੱਜ ਡੀਸੀ ਸਾਹਿਬ ਔਰ ਮਾਨਯੋਗ ਜਿਹੜੇ ਸਾਡੇ ਐਸਐਸਪੀ ਸਾਹਿਬ ਨੇ Hoshiarpur ਸੰਦੀਪ ਮਲਕ ਜੀ, ਉਹਨਾਂ ਨੂੰ ਮੰਗ ਪੱਤਰ ਦਵਾਂਗੇ ਔਰ ਆਪਣੀ ਜਿਹੜੀ ਮੰਗ ਆ ਉਹਨਾਂ ਦੇ ਅੱਗੇ ਰੱਖਾਂਗੇ। ਧੰਨਵਾਦ ਜੀ। ਬਾਕੀ ਦੇ
ਇੱਕ ਜਿੱਦਾਂ ਆਪਣੀ ਕਰਨਗੇ ਜੀ, ਤੇ ਭਗਵਾਨ ਸਾਰੇ ਸੇਮ ਇੱਕ ਹੀ ਹੈਗੇ ਆ, ਪਰਪਸ ਵੀ ਸਾਡਾ ਇੱਕ ਹੈਗਾ ਆ।
ਮੈਂ ਤੁਹਾਨੂੰ ਦੱਸਦਾ, ਦੇਖੋ, ਪਰਮਾਤਮਾ ਦਾ ਦਿਨ ਜਿਹੜਾ ਵਾ ਇੱਕ ਹੀ ਮਨਾਉਣਾ ਚਾਹੀਦਾ, ਪਰ ਕੁਝ ਲੋਕਾਂ ਦੀ ਸੋਚ ਸੇਮ ਨਹੀਂ ਹੁੰਦੀ, ਕਿਉਂਕਿ ਸਾਡਾ ਕਿਸੇ ਨਾਲ ਮਨਭੇਦ ਹੋ ਸਕਦਾ, ਮਤਭੇਦ ਨਹੀਂ ਹੈਗਾ।
ਉਹ ਪਤਾ ਨਹੀਂ ਕੀ ਉਹਨਾਂ ਦੇ ਵਿਚਾਰ ਆ, ਕੀ ਨਹੀਂ ਹੈ, ਕਿਉਂ ਇਦਾਂ ਕਰ ਰਹੇ ਆ। ਪਰ ਤੁਸੀਂ ਦੇਖ ਰਹੇ ਆ, ਜਿੰਨੇ ਸਮਾਜ ਦੇ ਆਗੂ ਆ ਸਾਰੇ ਹੀ ਇੱਥੇ ਜਿਹੜੇ ਮੇਨ ਆ, ਤੁਸੀਂ ਵੀ ਜਾਣੂ ਆ, ਤੁਸੀਂ ਇਸੇ ਸ਼ਹਿਰ ਦੇ ਆ, ਅਸੀਂ ਵੀ ਇਸੇ ਸ਼ਹਿਰ ਦੇ ਆ, ਔਰ ਸਾਰੇ ਹੀ ਇੱਕ ਇਕੱਠੇ ਹੋ ਕੇ ਇੱਥੇ ਬੈਠੇ ਆ। ਕੁਝ ਲੋਕ ਵਾ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਹੀ ਆ, ਹਰੇਕ ਸਮਾਜ ਦੇ ਵਿੱਚ ਹੁੰਦੇ ਆ, ਪਰ ਨਹੀਂ, ਅਸੀਂ ਜਿਹੜੇ ਲੋਕ ਵਾ, ਅਸੀਂ ਸਮਾਜ ਇੱਕ ਆ। ਇਹ 'ਚ ਜ਼ਰੂਰੀ ਨਹੀਂ ਵਾਲਮੀਕਨ ਸਮਾਜ ਵਾ, ਇਹਦੇ ਵਿੱਚ ਸਾਰਾ ਸਮਾਜ ਸਮੂਹ, ਦਲਿਤ ਵਰਗ, ਜਨਰਲ ਵਰਗ, ਐਸਸੀ, ਐਸਟੀ, ਓਬੀਸੀ, ਸਾਰਾ ਸਮੂਹ ਜਥੇਬੰਦੀਆਂ, ਸਿੱਖ ਜਥੇਬੰਦੀਆਂ ਇਕੱਠੇ ਹੋ ਕੇ ਜਿਹੜਾ ਪ੍ਰਗਟ ਦਿਵਸ ਮਨਾਵਾਂਗੇ ਬੜੀ ਧੂਮਧਾਮ ਦੇ ਨਾਲ।
ਸਭ ਤੋਂ ਪਹਿਲੇ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸ਼ੋਭਾ ਯਾਤਰਾ ਪ੍ਰਤੀ, ਤੁਸੀਂ ਸਵਾਲ ਕੀਤਾ ਹਰਜਾਪ ਜੀ ਵੀ ਛੁੱਟੀ ਨਹੀਂ ਕੀਤੀ ਜਾਂਦੀ। ਤਕਰੀਬਨ ਹਰ ਵਾਰ ਛੁੱਟੀ ਹੁੰਦੀ ਹੈ, ਅੱਧੀ ਛੁੱਟੀ ਵੀ ਹੁੰਦੀ ਹੈ। ਜਿਹੜੀ ਜਿਸ ਦਿਨ ਸ਼ੋਭ ਸ਼ੋਭਾ ਯਾਤਰਾ, ਉਸ ਦਿਨ ਅੱਧੀ ਛੁੱਟੀ ਹੁੰਦੀ ਹੈ। ਜਿਸ ਦਿਨ ਹੁੰਦੀ ਹੈ ਭਗਵਾਨ ਦਾ ਪ੍ਰਗਟ ਉਤਸਵ, ਉਸ ਦਿਨ ਪੂਰੀ ਛੁੱਟੀ ਹੁੰਦੀ ਹੈ। ਲੇਕਿਨ ਜਿਹੜੀ ਪ੍ਰਾਈਵੇਟ ਸੰਸਥਾਵਾਂ ਨਹੀਂ ਕਰਨਗੀਆਂ, ਅਸੀਂ ਇੱਕ ਵਾਰੀ ਆਪ ਜਾ ਕੇ ਮਿਲਾਂਗੇ। ਨਹੀਂ ਵੀ ਕਰਨਗੇ, ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ। ਅਸੀਂ ਇਕੱਲੇ ਵਾਲਮੀਕੀ ਸਮਾਜ ਨਹੀਂ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਉਤਸਵ ਮਨਾ ਰਿਹਾ, ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਉਤਸਵ ਸਮੁੱਚਾ ਸਮਾਜ ਮਨਾ ਰਿਹਾ ਆ। ਜਿਹੜੇ ਸਮਾਜਿਕ ਜਿੰਨੇ ਵੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਓ, ਆਪਾਂ ਇਕੱਠੇ ਰਲ ਕੇ ਭਗਵਾਨ ਵਾਲਮੀਕ ਮਹਾਰਾਜ ਮਹਾਰਾਜ ਦਾ ਪ੍ਰਗਟ ਉਤਸਵ ਮਨਾਈਏ ਅਤੇ ਜਿਹੜੀਆਂ ਕੋਈ ਸਾਡੇ ਤੋਂ ਕੋਈ ਕਮੀਆਂ ਰਹਿ ਰਹਿ ਜਾਂਦੀਆਂ ਸਾਡੇ ਤੋਂ, ਸਾਡੇ ਬੱਚਿਆਂ ਤੋਂ, ਸਾਡੇ ਪਰਿਵਾਰਾਂ ਤੋਂ, ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਓ ਅਸੀਂ ਇਕੱਠੇ। ਅਸੀਂ ਜਿਸ ਤਰ੍ਹਾਂ ਰਾਮਲੀਲਾ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ, ਦੀਵਾਲੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ, ਵਿਸਾਖੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ, ਜਨਮ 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 ਅਸ਼ਟਮੀ ਜਿਹੜੀ ਉਹ ਇਕੱਠੇ ਹੋ ਕੇ ਮਨਾਉਂਦੇ ਹਾਂ, ਕਿਆ ਕਿਉਂ ਨਾ ਅਸੀਂ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਉਤਸਵ ਵੀ ਇਕੱਠੇ ਹੋ ਕੇ ਮਨਾਈਏ। ਅਸੀਂ ਸਾਂਝੀ ਵਾਰਤਾ ਦੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਟੇਟ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ। ਸੋ ਜਿਹੜੀ ਤੁਸੀਂ ਗੱਲ ਕਹੀ ਹੈ, ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਤਾਈ ਤਰੀਕ ਨੂੰ ਪੂਰਾ ਹਿਮਾਚਲ ਦੇ ਵਿੱਚੋਂ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਰਥ ਯਾਤਰਾ ਆ ਰਹੀ ਹੈ। ਉਹ ਸਤਾਈ ਨੂੰ ਸ਼ਾਮ ਨੂੰ ਪਹੁੰਚੇਗੀ ਤੇ ਅਠਾਈ ਨੂੰ ਸਵੇਰੇ ਇੱਥੋਂ ਚੱਲੇਗੀ।
ਕਿੱਥੇ ਪਹੁੰਚੀ?
ਉਹ ਸਤਾਈ ਨੂੰ ਸਵੇਰੇ ਸ਼ਾਮ ਨੂੰ ਇੱਥੇ ਆਏਗੀ ਜੀ।
ਜਗ੍ਹਾ?
ਹਾਂਜੀ ਹਾਂਜੀ, ਪਰਸੋਂ ਜੀ।
ਜਗ੍ਹਾ ਬਤਾ ਦਿਓ।
ਉਹ ਆਏਗੀ ਜੀ ਕਮਿਊਨਿਟੀ ਹਾਲ ਜੀ, ਕਮਿਊਨਿਟੀ ਹਾਲ ਆਏਗੀ। ਕਮਿਊਨਿਟੀ ਹਾਲ ਤੋਂ ਦੂਸਰੇ ਦਿਨ ਸਵੇਰੇ ਚੱਲੇਗੀ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਓ ਅਸੀਂ ਰਲ ਕੇ ਉਹਨਾਂ ਦਾ ਵੀ welcome ਕਰੀਏ ਤੇ ਉਹਨਾਂ ਨੂੰ ਸਹਿਯੋਗ ਦਈਏ।